ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਜਿਹੜੇ ਕਿਸਾਨ ਵੀਰ ਪਹਿਲੀ ਵਾਰ ਆਪਣੇ ਚੈਨਲ ਤੇ ਆਏ ਨੇ ਵੀਰੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਕਿਸਾਨ ਵੀਰੋ, ਅੱਜ ਆਪਾਂ ਤੁਹਾਡੇ ਨਾਲ ਜਿਹੜੀ ਡਿਸਕਸ ਕਰਨੀ ਹੈਗੀ, ਤੁਹਾਡੇ ਨਾਲ ਆਪਾਂ ਗੱਲਾਂ ਬਾਤਾਂ ਕਰਨੀਆਂ ਨੇ, ਆਉਣ ਵਾਲੇ ਸਮੇਂ ਦੇ ਝੋਨੇ ਬਾਰੇ ਕਰਨੀਆਂ ਨੇ। ਵੀ ਹੁਣ ਦੇਖੋ, ਡੇਟ ਆਪਾਂ ਨੂੰ ਮਿਲ ਚੁੱਕੀ ਹੈ ਤੇ ਵੈਰਾਈਟੀਆਂ ਆਪਣੇ ਕੋਲ ਲਿਮਟਿਡ ਰਹਿ ਗਈਆਂ, ਕਿਉਂਕਿ ਹਾਈਬ੍ਰਿਡ Pussa 44, Pussa 44 ਜਿਹੜੀ ਆਪਣੀ ਬਹੁਤ ਹਰਮਨ ਪਿਆਰੀ ਕਿਸਮ ਸੀ ਪੰਜਾਬ ਦੇ ਕਿਸਾਨਾਂ ਵਾਸਤੇ, ਤੇ ਪੀਲੀ ਪੂਸਾ ਬਹੁਤ ਜਗ੍ਹਾ ਤੇ ਲੱਗਦੀ ਸੀ, ਡੋਗਰ ਪੂਸਾ ਕਹਿ ਦਿੰਦੇ ਨੇ ਵਿੱਚ ਬੰਦੇ, ਤੇ ਹਾਈਬ੍ਰਿਡ ਬਹੁਤ ਜ਼ਿਆਦਾ ਪੰਜਾਬ ਦੇ ਵਿੱਚ ਲੱਗਣ ਲੱਗ ਗਈ ਸੀਗੀ ਮਾੜੇ ਪਾਣੀਆਂ 'ਚ। ਤੇ ਉਹ ਵੈਰਾਈਟੀਆਂ ਵੀਰੇ ਪੰਜਾਬ ਸਰਕਾਰ ਵੱਲੋਂ ਬੈਨ ਨੇ ਪੂਰਨ ਤਰ੍ਹਾਂ ਤੇ। ਹੁਣ ਆਪਣੇ ਕੋਲ ਰਹਿ ਗਈਆਂ ਵੀਰੇ PR ਵੈਰਾਈਟੀਆਂ, ਜਾਂ ਰਹਿ ਗਈਆਂ ਆਪਣੇ ਕੋਲ ਬਾਸਮਤੀ ਵੈਰਾਈਟੀਆਂ। ਦੇਖੋ, ਬਾਸਮਤੀ ਦਾ ਪਿਛਲੇ ਸਾਲ ਕੋਈ ਭਵਿੱਖ ਚੰਗਾ ਨਹੀਂ ਰਿਹਾ ਤੇ ਹਰ ਇੱਕ ਬੰਦਾ ਇਹਨੂੰ ਅਫੋਰਡ ਵੀ ਨਹੀਂ ਕਰ ਸਕਦਾ, ਕਿਉਂਕਿ ਸਬਜ਼ੀ ਭਾਜੀ ਵਾਲੇ ਕਿਸਾਨ ਵੀਰ ਜਾਂ ਆਲੂ ਵਾਲੇ ਕਿਸਾਨ ਵੀਰ ਨੇ ਜਿਹੜੇ ਅਗੇਤੀ ਬਾਸਮਤੀ ਲਾਉਣ 'ਚ ਇੰਟਰਸਟ ਰੱਖਦੇ ਨੇ। ਤੇ ਪਰ ਆਮ ਕਿਸਾਨ ਵੀਰ ਜਿਹੜਾ ਕਣਕ ਝੋਨੇ ਵਾਲਾ ਵੀਰੇ, ਉਹ ਠੇਕੇ ਦੀਆਂ ਜ਼ਮੀਨਾਂ ਵਾਲਾ, ਉਹ ਇਹਦੇ ਨਾਲ ਕਾਮਯਾਬ ਨਹੀਂ ਹੋ ਸਕਦਾ। ਤੇ ਅੱਗੇ ਵੀਰੇ ਆ ਗਈ ਆਪਣੇ PR ਵੈਰਾਈਟੀਆਂ ਦੀ ਵਾਰੀ ਜਿਹੜੀਆਂ, ਉਹਦੇ ਚੋਂ ਵੀ ਵੀਰੇ ਤਿੰਨ ਚਾਰ ਕਿਸਮਾਂ ਨੇ ਜਿਹੜੀਆਂ ਉਹੀ ਜ਼ਿਆਦਾ ਚੱਲਦੀਆਂ ਨੇ। ਜਿਵੇਂ ਕਹੀਏ PR 114, ਹੁਣ ਵੀਰੇ ਇਹ ਵੀ ਦੇਖੋ ਯੂਨੀਵਰਸਿਟੀ ਕਹਿ ਰਹੀ ਹੈ ਲਾਉਣ ਨੂੰ, ਪਰ ਇਹ ਵੈਰਾਈਟੀ ਵੀਰੇ ਇਹ ਵੀ ਪੂਸਾ ਦੇ ਬਰਾਬਰ ਹੀ ਟਾਈਮ ਲੈਂਦੀ ਆ, ਥੋੜਾ ਮੋਟੇ ਦਿਨ ਘੱਟ ਲੈਂਦੀ ਆ, 121 ਦਿਨ ਵੱਧ ਲੈਂਦੀ ਆ, ਠੀਕ ਹੈ, ਪਰ ਮਿਡ ਵੈਰਾਈਟੀ ਹੈ, ਮੀਡੀਅਮ ਉਮਰ ਆ, ਪਰ ਫਿਰ ਵੀ ਵੱਧ ਆ 126 ਨਾਲੋਂ। ਤੇ 131 ਬਹੁਤ ਟਾਈਮ ਲੈਂਦੀ ਆ। ਪਰ ਜੇ ਆਪਾਂ ਗੱਲ ਕਰੀਏ ਵੀ PR ਵੈਰਾਈਟੀਆਂ ਹੁਣ ਇੱਕ ਆਪਸ਼ਨ ਰਹਿ ਗਈ ਬਸ ਜੱਟਾਂ ਕੋਲ ਲਾਉਣ ਦੀ। ਤੇ PR ਵੈਰਾਈਟੀਆਂ ਤੋਂ ਵੀਰੇ ਆਪਾਂ ਕਿਸਮ ਵਾਰ ਤੇ ਟਾਈਮ ਟੇਬਲ ਬਣਾ ਲਈਏ ਉਹਨਾਂ ਦਾ, ਵੀ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ। ਦੇਖੋ, ਆਪਾਂ ਨੂੰ ਯੂਨੀਵਰਸਿਟੀ ਟਾਈਮ ਟੇਬਲ ਆਪਾਂ ਨੂੰ ਵੀ ਦੇ ਚੁੱਕੀ ਹੈ, ਪਰ ਆਪਾਂ ਆਪਦੇ ਹਿਸਾਬ ਨਾਲ ਵੀ ਚੱਲੀਏ ਤਾਂ ਵੀ ਟਾਈਮ ਟੇਬਲ ਉਹੀ ਬਣਦਾ। ਵੀ ਜਿੱਦਾਂ ਜਿੱਦਾਂ ਉਹਨਾਂ ਦੀ ਕੋਈ ਡਿਮਾਂਡ ਹੈ ਯੂਨੀਵਰਸਿਟੀ ਦੀ ਵੀ ਇੱਦਾਂ ਵੀ ਆਹ ਆਹ ਟਾਈਮ ਲਾਓ ਇਹਨਾਂ ਨੂੰ, ਆਹ ਕਿਸਮਾਂ ਨੂੰ ਆਹ ਟਾਈਮ ਲਾਓ ਵੀਰੇ, ਉਸ ਤਰ੍ਹਾਂ ਆਪਾਂ ਜੇ ਚੱਲੀਏ ਤਾਂ ਵੀਰੇ ਜੋ ਆਪਾਂ ਨੂੰ ਡੇਟ ਸਰਕਾਰ ਨੇ ਦਿੱਤੀ ਆ, ਇਹ ਬਹੁਤ ਅਗੇਤੀ ਹੈ।
ਚਲੋ ਪਾਣੀ ਪੂਣੀ ਵੀ ਆਜੂ, ਪਰ ਮੈਂ ਤੁਹਾਨੂੰ ਅੱਜ ਵੀਰੇ ਦੱਸਦਾ। ਹੁਣ ਜ਼ਿਆਦਾ ਕਿਸਾਨਾਂ ਕੋਲ ਆਪਸ਼ਨ ਸਿਰਫ ਤਿੰਨ ਚਾਰ ਕੁ ਨੇ, ਜਾਂ ਤਾਂ ਬਾਸਮਤੀ ਲਾਉਣਗੇ, ਉਹਦੀ ਵੀਡੀਓ ਆਪਾਂ ਅਲੱਗ ਤੋਂ ਬਣਾਵਾਂਗੇ। ਜੇ PR variety ਦੀ ਗੱਲ ਕਰੀਏ ਵੀਰੇ, ਜਿਹੜੀਆਂ PR ਜਿਵੇਂ 121, 22, 114, ਇਹ ਤੁਸੀਂ ਵੀਰੇ 15 ਤਰੀਕ ਤੋਂ ਬਾਅਦ ਲਾ ਸਕਦੇ ਹੋ, 20 ਤਰੀਕ ਤੱਕ। 131 ਹੈ ਜਿਹੜੀ ਵੀਰੇ, ਉਹਨੂੰ ਵੀ ਤੁਸੀਂ 20-25 ਤਰੀਕ ਤੱਕ ਲਾ ਸਕਦੇ ਹੋ। ਇਸ ਤੋਂ ਬਾਅਦ ਬਾਅਦ ਜਾਣੀ ਵੀਰੇ ਜੁਲਾਈ 'ਚ ਨਾ ਉਹਨੂੰ ਲੈ ਕੇ ਜਾਇਓ, ਉਹਦਾ ਮੋਇਸਚਰ ਹੀ ਨਹੀਂ ਜਾਣਾ, ਜਿੰਨਾ ਮਰਜ਼ੀ ਜ਼ੋਰ ਲਾ ਲਿਓ, ਉਦੋਂ ਪਹਿਲਾਂ ਪਹਿਲਾਂ ਲਾ ਲਓ। ਤੇ ਜਿਹੜੀ 26 ਆ ਵੀਰੇ, ਮੈਨੂੰ ਪੰਜਵਾਂ ਸਾਲ ਹੋ ਜਾਣਾ, ਛੇਵਾਂ ਸਾਲ ਹੈ ਇਸ ਵਾਰ 26 ਲਾਉਂਦੇ ਨੂੰ ਵੀਰੇ। ਉਹਨੂੰ ਜੇ ਤੁਸੀਂ ਆਲੂ ਵੀ ਲਾਉਣੇ ਨੇ, ਨਵੰਬਰ ਦਾ ਪਹਿਲਾ, ਸੌਰੀ, ਅਕਤੂਬਰ ਦਾ ਪਹਿਲਾ ਹਫਤਾ ਵੀ ਤੁਸੀਂ ਕਵਰ ਕਰਨਾ ਆਲੂ ਲਾਉਣ ਵਾਸਤੇ, ਤਾਂ ਤੁਸੀਂ ਉਹਨੂੰ ਵੀਰੇ 28, 29 ਜਾਂ 30 ਕੁ ਤਰੀਕ ਦੇ ਜੂਨ ਦੇ ਗੇੜ ਚ ਲਾ ਦਿਓ। 92, 93 ਦਿਨ ਚ ਉਹਨੇ ਪੱਕ ਕੇ ਤਿਆਰ ਹੋ ਜਾਣਾ। ਤੁਹਾਡੇ 5-4 ਅਕਤੂਬਰ ਨੂੰ ਵੱਢੀ ਜਾਣੀ ਆ, ਤੁਸੀਂ ਆਪਦਾ ਆਲੂ ਲਾ ਸਕਦੇ ਹੋ। ਜੇ ਤੁਸੀਂ 20 ਤਰੀਕ ਤੇ ਬਿਜਾਈ ਕਰਦੇ ਹੋ ਵੀਰੇ, ਚਾਹੇ ਉਹਨੂੰ 10 ਜੁਲਾਈ ਤੋਂ ਪਹਿਲਾਂ ਪਹਿਲਾਂ ਜਦੋਂ ਮਰਜ਼ੀ ਲਾ ਲਓ, ਤੁਹਾਨੂੰ ਝਾੜ ਵੀ ਸਿਰਾ ਦੇ ਕੇ ਜਾਊ, ਵਰਾਇਟੀ ਵੀ ਚੰਗੀ ਹੈ, ਖਰਚਾ ਘੱਟ ਹੈ, ਸਾਰੇ ਪਾਸੋਂ ਸੰਪੂਰਨ ਹੈ। ਪਰ ਇੱਕ ਗੱਲ ਵੀਰੇ ਮੈਂ ਹੁਣ ਇਹ ਕਹਿਣੀ ਚਾਹਣਾ ਵੀ ਜਦੋਂ ਆਪਾਂ ਨੂੰ ਸਰਕਾਰ ਨੇ ਸਭ ਕੁਝ ਕਲੀਅਰ ਕਰ ਚੁੱਕੀ ਆਪਾਂ ਨੂੰ ਵੀ, ਪਰ ਆਪਾਂ ਆਪਣੇ ਦਿਮਾਗ ਨਾਲ ਵੀ ਕੁਝ ਚੱਲਣਾ ਪਊਗਾ ਆਪਾਂ ਨੂੰ, ਕਿਉਂਕਿ ਹੁਣ ਜਿੱਦਾਂ ਕਰੀਏ ਆਪਾਂ ਪੂਸਾ 44 ਵੈਰਾਈਟੀ ਲਾ ਲਓ ਜਾਂ ਤੁਸੀਂ ਹਾਈਬ੍ਰਿਡ ਵੈਰਾਈਟੀਆਂ ਲਾ ਲਓ, ਜੇ ਤੁਹਾਨੂੰ ਵੀਰੇ ਗਰੰਟਡ ਤੁਹਾਡਾ ਆੜ੍ਹਤੀਆ ਜਾਂ ਕੋਈ ਸੈਲਰ 'ਚ ਤੁਸੀਂ ਲਾਉਣਾ, ਤੁਹਾਨੂੰ ਗਰੰਟਡ ਉਹ ਕਹਿ ਰਿਹਾ ਵੀ ਮੈਂ ਖਰੀਦੂੰ, ਵੀ ਤੁਸੀਂ ਲਾਓ ਮੈਂ ਖਰੀਦੂੰ, ਤੁਸੀਂ ਉਹਦੇ ਨਾਲ ਪੱਕੀ ਗੱਲ ਕਰਕੇ ਵੀਰੇ ਲਾ ਸਕਦੇ ਹੋ ਵੈਰਾਈਟੀਆਂ ਉਹ, ਜੇ ਤੁਹਾਡੇ ਤੋਂ ਸੈਲਰ ਵਾਲਾ ਜਾਂ ਆੜ੍ਹਤੀਆ ਤੁਹਾਡਾ ਖਰੀਦ ਕਰ ਰਿਹਾ। ਅਦਰਵਾਈਜ਼ ਜੇ ਉਹ ਤੁਹਾਨੂੰ ਨਾ ਨੁੱਕਰ ਕਰ ਰਿਹਾ, ਫੇਰ ਇਹ ਚੱਕਰ 'ਚ ਪੈਣ ਦੀ ਲੋੜ ਨਹੀਂ। pussa 44 ਜਾਂ ਹਾਈਬ੍ਰਿਡ ਵੈਰਾਈਟੀਆਂ ਜਿੱਥੇ ਤੁਹਾਨੂੰ ਐਂ ਕਹਿ ਰਿਹਾ ਵੀ ਸੈਲਰ ਮਾਲਕ ਜਾਂ ਤੁਹਾਨੂੰ ਆੜ੍ਹਤੀ ਐਂ ਕਹਿ ਰਿਹਾ ਵੀ ਮੈਂ ਲਊਂਗਾ, ਵੀ ਮੈਂ ਉਹਦੀ ਗਰੰਟੀ ਤੇ ਖਰੀਦੂੰਗਾ, ਮੈਂ ਲੈਣੀਆਂ ਨੇ, ਮੈਂ ਜਿੱਥੇ ਮਰਜ਼ੀ ਵੇਚਾਂ, ਤੁਸੀਂ ਲਾ ਸਕਦੇ ਹੋ ਵੀਰੇ, ਤੁਹਾਨੂੰ ਕੀ ਦਿੱਕਤ ਆ ਫਿਰ? ਬਲਕਿ PR ਨੂੰ ਤਾਂ ਚਲੋ ਸਰਕਾਰ ਕਹਿ ਰਹੀ ਆ, ਪਰ ਜੇ ਗੱਲ ਕਰੀਏ ਆਪਾਂ ਹਾਈਬ੍ਰਿਡ ਤੇ pussa 44 ਦੀ ਵੀਰੇ, ਜੇ ਤੁਹਾਨੂੰ ਸਿੱਧਾ ਇੱਕ ਸੈਲਰ ਵਾਲਾ ਜਾਂ ਆੜ੍ਹਤੀ ਜਿੱਥੇ ਤੁਸੀਂ ਵੇਚ ਰਹੇ ਹੋ ਤੁਹਾਨੂੰ ਸਿੱਧੇ ਮੱਥੇ ਕਹਿ ਰਿਹਾ ਵੀ ਤੁਸੀਂ ਵੈਰਾਈਟੀ ਲਿਆਓ ਮੈਂ ਲਊਂਗਾ, ਫਿਰ ਤੁਸੀਂ ਲਾ ਸਕਦੇ ਹੋ, ਫਿਰ ਉਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ। ਪਰ ਗੱਲ ਕੀ ਹੈ ਵੀਰੇ, ਜੋ pussa 44 ਦਾ ਬੀਜ ਹੈ ਵੀਰੇ, 2-200 ਰੁਪਏ ਕਿਲੋ ਬੀਜ ਮਿਲ ਰਿਹਾ ਤੇ ਪਿਓਰਿਟੀ ਦਾ ਉਹਦਾ ਕੋਈ ਭਰੋਸਾ ਨਹੀਂ ਹੈਗਾ ਵੀ ਬੀਜ pussa 44 ਦੀ ਹੈ ਜਾਂ ਕਿਹੜੀ ਚੀਜ਼ ਦਾ, ਕਿਉਂਕਿ ਪੰਜਾਬ ਦੀਆਂ ਜਿਹੜੀਆਂ ਨਾਮਵਰ ਫਰਮਾਂ ਨੇ ਵੀਰੇ, ਅਗਲਾ ਲਾਇਸੈਂਸ ਕੈਂਸਲ ਹੋਣ ਤੋਂ ਵੀ ਡਰਦਾ ਹੈ, ਅਗਲਾ ਕਾਰਵਾਈ ਤੋਂ ਵੀ ਡਰਦਾ ਹੈ, ਉਹ ਸਿੱਧੇ ਮੱਥੇ ਬੀਜ ਨਹੀਂ ਦੇ ਸਕਦੇ। ਤੇ ਬਾਹਰੋਂ ਜੇ ਆਪਾਂ ਬੀਜ ਲੈ ਕੇ ਆਉਣੇ ਆ ਵੀਰੇ, ਉਹਦੀ ਕੋਈ ਪਿਓਰਿਟੀ ਦਾ ਕੋਈ ਭਰੋਸੇ ਦਾ ਕੋਈ ਆਪਾਂ ਨੂੰ ਉਹਦਾ ਉਹ ਨਹੀਂ ਪਤਾ ਵੀ ਆਪਣੇ ਕੋਲ ਬੀਜ ਪਿਓਰ ਆਊ ਜਾਂ ਨਾ ਆਊ। ਤਾਂ ਤੁਸੀਂ ਵੀਰੇ ਦੇਖ ਕੇ ਲਾਇਓ ਬੀਜ ਜਿਹੜਾ ਖਰੀਦਣਾ ਵੀਰੇ, ਹੁਣ ਖਰੀਦ ਲਓ, ਅੱਗੇ ਜਾ ਕੇ ਧੱਕੇ ਹੀ ਪੈਣੇ ਨੇ, ਨਾ ਤੁਹਾਨੂੰ ਚੱਜ ਦਾ ਬੀਜ ਮਿਲਣਾ, ਨਾ ਪਿਓਰ ਬੀਜ ਮਿਲਣਾ, ਪੈਸੇ ਦੁੱਗਣੇ।
ਇਹ ਗੱਲਾਂ ਪੱਲੇ ਬੰਨ੍ਹ ਲਓ ਵੀਰੇ। ਉਮੀਦ ਆ ਕਿਸਾਨ ਵੀਰੋ, ਤੁਹਾਨੂੰ ਜਿਹੜੀਆਂ ਆਪਾਂ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਆਂਗੇ, ਤੁਹਾਨੂੰ ਵਧੀਆ ਲੱਗੀਆਂ ਹੋਣਗੀਆਂ। ਇਸੇ ਤਰ੍ਹਾਂ ਆਪਾਂ ਜਾਣਕਾਰੀ ਲੈ ਕੇ ਹਾਜ਼ਰ ਹੁੰਦੇ ਰਹਾਂਗੇ। ਧੰਨਵਾਦ।